ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪੰਜਾਬ ਦੇ ਵਿੱਚ ਤੁਹਾਨੂੰ ਆਪ ਸਾਂਭਣਾ ਪੈਣਾ ਹੈ। ਹੁਣ ਤਾਂ ਬਾਹਰ ਜਾਣ ਦਾ ਚੱਜ ਜਿਹੜਾ ਖਤਮ ਹੋ ਗਿਆ। ਪੰਜਾਬ 'ਚ ਪੜ੍ਹੋ ਅਤੇ ਪੰਜਾਬ 'ਚ ਅਫਸਰ ਲੱਗੋ। ਪਿਛਲੇ ਦਿਨੀਂ ਜੋ ਹੋਇਆ, ਇੱਕ ਰਣਜੋਤ ਸਿੰਘ ਨਾਮ ਦਾ ਮੁੰਡਾ ਜੋ ਕਿ ਲੁਧਿਆਣੇ ਦੇ ਵਿੱਚ ਟੈਕਸੀ ਚਾਲਕ ਸੀਗਾ, ਰਾਤ ਨੂੰ ਪੂਰੀ ਰਾਤ ਪੁਲਿਸ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ ਹੈ। ਤੁਸੀਂ ਉਹਦੀਆਂ ਫੋਟੋ ਦੇਖ ਹੀ ਲਈਆਂ ਹੋਣੀਆਂ, ਕਿਵੇਂ ਉਹਦੇ ਨੀਲ ਪੈ ਗਏ ਨੇ ਅਤੇ ਉਹਨੂੰ ਪੂਰਾ ਇੰਟਰੋਗੇਟ ਕਰਕੇ ਉਹਦੇ ਨਹੁੰ ਤੱਕ ਖਿੱਚੇ ਗਏ ਨੇ। ਉਸ ਤੋਂ ਬਾਅਦ ਅੱਜ ਲੁਧਿਆਣੇ ਇੱਕ ਧਰਨੇ ਦੀ ਕਾਲ ਸੀ। ਸੋ ਉਸ ਤੋਂ ਬਾਅਦ ਤਿੰਨ ਪੁਲਿਸ ਮੁਲਾਜ਼ਮਾਂ ਅਤੇ ਦੋ ਜਿਹੜੇ ਉਹ ਬੰਦੇ ਨੇ, ਉਹਨਾਂ ਤੇ ਪਰਚਾ ਹੋ ਗਿਆ। ਸੋ ਇਹ ਜਿਹੜੀ ਵੱਡੀ ਗੱਲ ਨਿਕਲ ਕੇ ਆਈ ਹੈ, ਜਿਹੜੇ ਵੀ ਅੱਜ ਉੱਥੇ ਪਹੁੰਚੇ ਸੀ, ਸਾਰਿਆਂ ਦਾ ਧੰਨਵਾਦ ਹੈ। ਤਿੰਨ ਪੁਲਿਸ ਮੁਲਾਜ਼ਮਾਂ ਤੇ ਅਤੇ ਦੋ ਜਿਹੜੇ ਕਿ ਜਿਨ੍ਹਾਂ ਨੇ ਸੰਤਾਂ ਦੀ ਫੋਟੋ ਲੱਗੇ ਹੋਣ ਕਰਕੇ ਉਸ ਮੁੰਡੇ ਨਾਲ ਦੁਰਵਿਵਹਾਰ ਕੀਤਾ ਅਤੇ ਉਸ ਤੇ ਥੱਪੜ ਮਾਰਿਆ ਤੇ ਉਹਨੂੰ ਉਸ ਤੋਂ ਬਾਅਦ ਪੁਲਿਸ ਥਾਣੇ ਦੇ ਵਿੱਚ ਉਹਦੀ ਕੁੱਟਮਾਰ ਕੀਤੀ ਗਈ ਸੀ। ਇਸ ਸਬੰਧ ਵਿੱਚ ਇੱਕ ਵੱਡੀ ਗੱਲ ਹੈ ਇਹ ਵੀ ਤਿੰਨ ਪੁਲਿਸ ਵਾਲਿਆਂ ਤੇ ਵੀ ਪਰਚਾ ਹੋ ਗਿਆ ਤੇ ਦੋ ਉਹਨਾਂ ਤੇ। ਗੱਲ ਕੀ ਹੈ? ਪਹਿਲਾਂ ਅਸੀਂ ਸੁਣਦੇ ਹੁੰਦੇ ਸੀ ਪੰਜਾਬ ਤੋਂ ਬਾਹਰ ਹਿਮਾਚਲ ਦੇ ਵਿੱਚ ਅਜਿਹੀਆਂ ਹਰਕਤਾਂ ਹੁੰਦੀਆਂ ਸੀ। ਹੁਣ ਪੰਜਾਬ ਦਾ ਦਿਲ, ਪੰਜਾਬ ਦਾ ਸੈਂਟਰ ਲੁਧਿਆਣੇ ਵਿੱਚ ਇਹ ਹਰਕਤਾਂ ਹੁੰਦੀਆਂ ਨੇ। ਸੋ ਇਹ ਬੋਲਣ ਦੀ ਆਜ਼ਾਦੀ ਖਤਮ ਕਰ ਰਹੇ ਨੇ, ਫਰੀਡਮ ਆਫ ਸਪੀਚ ਖਤਮ ਹੋ ਰਹੀ ਹੈ, ਫਰੀਡਮ ਆਫ ਐਕਸਪ੍ਰੈਸ਼ਨ ਖਤਮ ਹੋ ਰਿਹਾ ਹੈ। ਤੁਸੀਂ ਆਪਦੀ ਮਰਜ਼ੀ ਨਾਲ ਕੁਝ ਕਰ ਨਹੀਂ ਸਕਦੇ, ਤਾਂ ਫਿਰ ਇਹ ਸਿਸਟਮ ਕੀ ਰਹਿ ਗਿਆ? ਕੋਈ ਵੀ ਕਹੂਗਾ, "ਉਰੇ ਆ ਵੀ, ਤੂੰ ਆਹ ਕੀ ਚੀਜ਼ ਕੀਤੀ ਹੈ?" ਤੇ ਇਹਦਾ ਮਤਲਬ ਤੁਸੀਂ ਇਦਾਂ ਲੜਨ ਲੱਗ ਜਾਓਗੇ, ਪੁਲਿਸ ਇਦਾਂ ਨਜਾਇਜ਼ ਕੁੱਟਮਾਰ ਕਰ ਦੂਗੀ। ਅਤੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਹੁਣ ਬਾਹਰਲਾ ਕਰੇਜ਼ ਛੱਡ ਦਿਓ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਿਉਂਕਿ ਬਹੁਤ ਪਾਬੰਦੀਆਂ ਲੱਗ ਗਈਆਂ। ਹੁਣ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਇੱਥੇ ਪਹਿਲਾਂ ਗ੍ਰੈਜੂਏਸ਼ਨ ਕਰੋ, ਪੋਸਟ ਗ੍ਰੈਜੂਏਸ਼ਨ ਕਰੋ, ਉਸ ਤੋਂ ਬਾਅਦ ਜਿਹੜੇ PCS ਵਰਗੇ, IPS ਵਰਗੇ ਟੈਸਟ ਦੇਵੋ, ਤਾਂ ਜੋ ਪੰਜਾਬ ਦੇ ਵਿੱਚ ਤੁਸੀਂ ਅਫਸਰ ਲੱਗ ਸਕੋ। ਤੁਸੀਂ ਪੰਜਾਬ ਪੁਲਿਸ ਦੇ ਜਿਹੜੇ DSP rank ਦੇ ਟੈਸਟ ਆ, ਇਹ ਦਿਓ, ਤੁਸੀਂ ਪੁਲਿਸ ਦੇ ਵਿੱਚ ਵੱਧ ਤੋਂ ਵੱਧ ਭਰਤੀ ਹੋਵੋ, ਕਿਉਂਕਿ ਆਪਣੇ ਮੁੰਡੇ ਪੰਜਾਬ ਦੇ ਹੋਣਗੇ ਤਾਂ ਹੀ ਹੈ। ਇੱਕ ਮੈਂ ਸਰਕਾਰ ਨੂੰ ਕੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਇੱਕ ਕਾਨੂੰਨ ਪਾਸ ਕਰੋ, ਡੋਮਿਸਾਈਲ ਦਾ ਕਾਨੂੰਨ, ਜਿਹਦੇ ਵਿੱਚ ਨੌਕਰੀ ਉਹਨੂੰ ਹੀ ਦਿੱਤੀਆਂ ਜਾਣ 85%, 90% ਜਿਹੜੇ ਜੱਦੀ ਪੁਸ਼ਤੀ ਪੰਜਾਬ ਦੇ ਵਸਨੀਕ ਹੈ, ਤਾਂ ਜੋ ਪੰਜਾਬ ਦੇ ਹਾਲਾਤ ਠੀਕ ਹੋ ਸਕਣ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੂਰ ਹੋ ਸਕੇ। ਪੰਜਾਬ ਦੇ ਬੱਚੇ ਕਿੰਨਾ ਕੁ ਚਿਰ ਬਾਹਰ ਭੱਜੇ ਜਾਣਗੇ ਯਾਰ? ਸਾਨੂੰ ਸੋਚਣਾ ਤਾਂ ਪਊਗਾ ਨਾ ਇਸ ਬਾਰੇ। ਸੋ ਆਓ ਇਕੱਠੇ ਹੋ ਕੇ ਇਹ ਆਵਾਜ਼ ਬੁਲੰਦ ਕਰੀਏ ਕਿ ਸਰਕਾਰਾਂ ਪੰਜਾਬ ਦੇ ਵਿੱਚ ਡੋਮਿਸਾਈਲ ਕਾਨੂੰਨ ਲੈ ਕੇ ਆਉਣ ਅਤੇ ਜਿਹੜੇ ਹਾਈ ਕੋਰਟ ਦੇ ਵਿੱਚ ਵਕੀਲ ਸਾਹਿਬਾਨ ਬੈਠੇ ਨੇ, ਉਹ ਇਦਾਂ ਦਾ ਕੋਈ ਇੱਕ ਰਿਟ ਵਗੈਰਾ ਪਾਉਣ ਵੀ ਪੁਲਿਸ ਕਿਸੇ ਨੂੰ ਵੀ ਨਜਾਇਜ਼ ਚੱਕ ਕੇ ਤੰਗ ਪਰੇਸ਼ਾਨ ਨਹੀਂ ਕਰੂਗੀ, ਕਿਸੇ ਨਾਲ ਵੀ ਕਿਸੇ ਕਿਸਮ ਦਾ ਧੱਕਾ ਨਹੀਂ ਹੋਊਗਾ। ਹੁਣ ਉਹ ਮੁੰਡਾ ਰਣਜੋਤ ਸਿੰਘ ਹੈ, ਤੁਸੀਂ ਉਹਦੇ ਬੈਕ ਦੇਖਿਆ, ਉਹਦੀ ਪਿੱਠ, ਉਹਦੀਆਂ ਲੱਤਾਂ ਨੀਲ ਪਾਏ ਪਏ ਨੇ ਯਾਰ। ਉਹਨੂੰ ਅੱਜ ਫੜ ਕੇ ਲਿਆਂਦਾ ਗਿਆ, ਉਹ ਤੋਂ ਤੁਰਿਆ ਨਹੀਂ ਜਾ ਰਿਹਾ ਸੀ, ਹੈਨਾ? ਚਲੋ ਅਸੀਂ ਤਾਂ ਉੱਥੇ ਨਹੀਂ ਪਹੁੰਚ ਸਕੇ, ਪਰ ਜਿੰਨੇ ਵੀ ਉੱਥੇ ਮੁੰਡੇ ਸੀਗੇ ਜਿਨ੍ਹਾਂ ਨਾਲ ਮੇਰੀ ਗੱਲ ਹੁੰਦੀ ਸੀ, ਪ੍ਰਿੰਸ ਵਰਗੇ, ਜਿਹੜਾ ਸਾਡਾ ਪ੍ਰਿੰਸ ਲੁਧਿਆਣੇ ਵਾਲਾ ਹੋਰ, ਹੈਨਾ, ਉਹ ਵਿਚਾਰੇ ਦੀਪਜੋਤ, ਉਹ ਕਹਿੰਦੇ ਬਾਈ ਵੀ ਹੁਣ FIR ਹੋ ਗਈ ਹੈ। FIR ਮੈਂ ਪੜ੍ਹ ਲਈ, ਮੇਰੇ ਕੋਲੇ ਪਈ ਹੈ।
ਹਨਾ? ਸੋ ਯਾਰ, ਇਦਾਂ ਤਾਂ ਤੁਸੀਂ ਕਿਸੇ ਨੂੰ ਵੀ ਘੇਰ ਕੇ ਯਾਰ ਤੁਸੀਂ ਬਦਮਾਸ਼ੀ ਕਰੋਗੇ ਯਾਰ? ਕਿਰਪਾ ਕਰਕੇ ਤੁਸੀਂ 751 ਕਰਤੀ, ਠੀਕ ਆ, ਫਿਰ ਇੰਨੀ ਕੁੱਟਮਾਰ ਰਾਤ ਨੂੰ ਕਿਉਂ ਕੀਤੀ? ਉਹ ਮੁੰਡਾ ਕਹਿੰਦਾ ਮੈਨੂੰ ਲਟਾ ਕੇ ਬਾਈ ਮੇਰੇ ਇੰਨਾ ਕੁ ਮੈਨੂੰ ਜ਼ਿਆਦਾ ਕੁੱਟਿਆ ਗਿਆ ਨਾ। ਸੋ ਯਾਰ, ਇਹ ਸ਼ਰਮਨਾਕ ਹੈ। ਆਓ ਪੰਜਾਬ, ਪੰਜਾਬੀਅਤ ਦੀ ਗੱਲ ਕਰੀਏ, ਪੰਜਾਬੀ ਮਾਂ ਬੋਲੀ ਦੀ ਗੱਲ ਕਰੀਏ ਅਤੇ ਸਰਕਾਰ ਨੂੰ ਮੈਂ ਬੇਨਤੀ ਇੱਕ ਵਾਰ ਫੇਰ ਇਹੀ ਕਰਦਾ ਕਿ ਤੁਸੀਂ ਡੋਮਿਸਾਈਲ ਦਾ ਜਿਹੜਾ ਕਾਨੂੰਨ ਹੈ ਉਹ ਲੈ ਕੇ ਆਓ, ਉਹ ਬਿੱਲ ਪਾਸ ਕਰੋ। ਇੱਕ ਜਿਹੜੀ ਗੱਲ ਹੋਰ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈ ਕਿ ਲੁਧਿਆਣੇ ਦੇ ਵਿੱਚ ਤੁਸੀਂ ਦੇਖੋ ਵੀ ਰਾਤ ਨੂੰ, ਬਿਲਕੁਲ ਰਾਤ ਨੂੰ ਤੁਸੀਂ ਆਥਣੇ ਕਿਤੇ ਵੀ ਤੁਸੀਂ ਕੋਈ ਗੱਲ ਹੀ ਨਹੀਂ ਕਰ ਸਕਦੇ, ਕਿਉਂਕਿ ਚਾਰੇ ਪਾਸੇ ਜਿਹੜੇ ਦੂਜੇ ਰਾਜਾਂ ਤੋਂ ਆ ਕੇ ਬੈਠੇ ਨੇ, ਤੁਹਾਡੀ ਸੰਘੀ ਨੂੰ ਪੈਂਦੇ ਨੇ, ਤੁਹਾਨੂੰ ਪੈਣ ਲੱਗਦੇ ਨੇ। ਇਹ ਤਾਂ ਜਦੋਂ ਚਾਰ ਪੰਜ ਜਣੇ ਆਪਾਂ ਇਕੱਠੇ ਆ, ਉਦੋਂ ਇਹਨਾਂ ਨੂੰ ਪਤਾ ਹੁੰਦਾ ਵੀ ਨਹੀਂ, ਜੂਤ ਫਿਰੂਗਾ। ਸੋ ਫੇਰ ਜਿਹਦੀ ਆਬਾਦੀ ਵਧੂਗੀ, ਦੇਖੋ ਸਿਸਟਮ ਸਾਰਾ ਕੁਝ ਉਹਦੇ ਤਹਿਤ ਹੀ ਹੋਊਗਾ। ਸੋ ਇਸ ਲਈ ਪੰਜਾਬ ਦੇ ਵਿੱਚ ਜਿਹੜੇ ਸਾਡੇ ਲੋਕ ਨੇ, ਇਹ ਬਿਲਕੁਲ ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਕਿਹਾ ਵੀ ਤੁਸੀਂ ਪੰਜ ਪੰਜ ਬੱਚੇ ਪੈਦਾ ਕਰੋ ਤਾਂ ਜੋ ਤੁਹਾਡੀ ਗਿਣਤੀ ਵੱਧ ਸਕੇ। ਸੋ ਸਾਨੂੰ ਇਸ ਪਾਸੇ ਦੇਖਣਾ ਪਊਗਾ। ਇਸ ਵਿਸ਼ੇ ਤੇ ਮੈਂ ਕਦੀ ਫੇਰ ਬੋਲੂੰਗਾ। ਮੈਂ ਅੱਜ ਸਿਰਫ ਤੇ ਸਿਰਫ ਰਣਜੋਧ ਵਾਲੇ ਮੁੱਦੇ ਤੇ ਬੋਲਣਾ। ਉਹ ਇਹੀ ਗੱਲ ਹੈ ਕਿ ਹੁਣ ਉਹਨਾਂ ਤੇ ਪੰਜ ਜਣਿਆਂ ਤੇ FIR ਬਾਈ ਨੇਮ ਹੋ ਗਈ ਆ, ਜਿਹਦੇ ਚੋਂ ਤਿੰਨ ਪੁਲਿਸ ਮੁਲਾਜ਼ਮ ਆ ਅਤੇ ਦੋ ਜਿਹੜੇ ਉਹ ਲੋਕ ਆ ਜਿਨ੍ਹਾਂ ਨੇ ਗੱਡੀ ਰੋਕ ਕੇ ਰਣਜੋਧ ਨਾਲ ਤੂੰ ਤੂੰ ਮੈਂ ਤੋਂ ਬਾਅਦ ਕਿਹਾ ਸੀ ਤੂੰ ਸੰਤਾਂ ਦੀ ਫੋਟੋ ਲਾਈ ਆ, ਤੇ ਉਸ ਦੀ ਕੁੱਟਮਾਰ ਕੀਤੀ ਸੀ। ਉਸ ਤੋਂ ਬਾਅਦ ਥਾਣੇ ਲਿਜਾ ਕੇ ਪੁਲਿਸ ਨੇ ਕੀਤੀ ਸੀ। ਸੋ ਪੁਲਿਸ ਨੂੰ ਇਹ ਸਮਝਣਾ ਪਊਗਾ ਕਿ ਅਸੀਂ ਜਾਣਬੁੱਝ ਕੇ ਇਦਾਂ ਦੀਆਂ ਕੋਈ ਚੀਜ਼ਾਂ ਨਾ ਕਰੀਏ ਜਿਹਦੇ ਨਾਲ ਕਿਸੇ ਵੀ ਬੰਦੇ ਨੂੰ ਠੇਸ ਪਹੁੰਚੇ। ਸੋ ਜਿਹੜੇ ਵੀ ਪੰਜਾਬ ਦੇ ਉਹ ਬੰਦੇ ਜਿਨ੍ਹਾਂ ਦੀ ਆਵਾਜ਼ ਬੁਲੰਦ ਹੈ ਜਾਂ ਜਿਹੜੀਆਂ ਬੋਲਣੀਆਂ ਆਵਾਜ਼ਾਂ ਨੇ, ਉਹਨਾਂ ਦਾ ਧੰਨਵਾਦ ਜਿਹੜੇ ਇਸ ਮੁੱਦੇ ਤੇ ਬੋਲੇ ਤਾਂ ਅਤੇ ਜਿਹਦੇ ਤੁਹਾਡੇ ਬੋਲਣ ਦੇ ਕਰਕੇ ਹੀ ਇਹ ਜਿਹੜਾ ਪਰਚਾ ਦਰਜ ਹੋਇਆ। ਸੋ ਏਕਤਾ ਚ ਬਲ ਹੈ, ਅਸੀਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀ ਮਿੱਤਰੋ। ਆਓ ਏਕੇ ਚ ਰਹੀਏ ਅਤੇ ਸੁਰੱਖਿਅਤ ਰਹੀਏ, ਕਿਸੇ ਨਾਲ ਨਜਾਇਜ਼ ਨਾ ਕਰੀਏ, ਨਾ ਹੋਣ ਦਈਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।